ਗਾਣਾ ਲੱਗਿਆ ਸੀ ਨਾ ਸਾਹ ਫੜੇ, ਹੁਣ ਇੱਥੇ ਹੀ ਸਾਹ ਫੜੇ ਜਾਣਗੇ ਆਪਦੇ ਚੁਕੰਨੀ ਨਾਲ ਮੈਂ।
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਿਹਾ ਮੁੱਦਾ ਠੰਡਾ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਕਿਹਾ ਜਾ ਰਿਹਾ ਸੀ ਕਿ ਗੁਰੂ ਘਰ ਵਿੱਚ ਇੱਕ ਜਨਾਨੀ ਨੂੰ ਨੰਬਰ ਦੇ ਦਿੱਤਾ ਗਿਆ। ਬਹੁਤ ਗਲਤ ਹਰਕਤ ਕੀਤੀ ਗਈ ਗੁਰੂ ਘਰ ਵਿੱਚ, ਨਾ ਜਨਾਨੀ ਨੂੰ ਸ਼ਰਮ ਆਈ, ਨਾ ਮੁੰਡੇ ਨੂੰ ਸ਼ਰਮ ਆਈ। ਸੋ ਇਹ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਵਾਇਰਲ ਕੀਤਾ। ਅਕਸਰ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜਾ ਸੋਸ਼ਲ ਮੀਡੀਆ ਵਾ, ਇਹ ਬਹੁਤ ਸਾਰੇ ਲੋਕਾਂ ਨੂੰ ਫੇਮ ਵੀ ਦਿੰਦਾ ਵਾ ਤੇ ਬਦਨਾਮ ਵੀ ਕਰ ਦਿੰਦਾ ਵਾ। ਜ਼ਿਆਦਾਤਰ ਲੋਕ ਤਾਂ ਇੱਥੇ ਬਦਨਾਮ ਹੀ ਹੋਏ ਆ। ਗਲਤੀ ਇੱਕ ਉਸ ਇਨਸਾਨ ਦੀ ਹੁੰਦੀ ਆ ਜੋ ਕਿਸੇ ਦੀ ਵੀਡੀਓ ਜਾਣ ਬੁੱਝ ਕੇ ਅਪਲੋਡ ਕਰ ਦਿੰਦਾ ਹੈ ਤੇ ਫਿਰ ਬਦਨਾਮੀ ਝੱਲਣੀ ਪੈਂਦੀ ਹੈ ਉਸ ਇਨਸਾਨ ਨੂੰ ਜਿਸ ਦੀ ਉਹ ਵੀਡੀਓ ਹੁੰਦੀ ਆ। ਸੋ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਤੇ ਲੋਕਾਂ ਨੇ ਬਹੁਤ ਹੀ ਮਾੜਾ ਚੰਗਾ ਕਿਹਾ। ਸੋ ਹੁਣ ਉਹ ਜਨਾਨੀ ਜਿਸ ਵੱਲੋਂ ਕਿਹਾ ਜਾਂਦਾ ਸੀ ਕਿ ਇਸ ਨੇ ਨੰਬਰ ਫੜਿਆ, ਉਹ ਸਾਹਮਣੇ ਆਈ ਆ ਤਾਂ ਸਾਹਮਣੇ ਆਣ ਕੇ ਉਸਨੇ ਕਿਹਾ ਹੈ ਕਿ ਮੈਨੂੰ ਟੋਕਨ ਫੜਾਇਆ ਗਿਆ। ਆਂਟੀ ਨੇ ਦੱਸਿਆ ਕਿ ਮੈਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਂਟੀ ਹੁਣੀ ਪਿੱਛੇ ਸ੍ਰੀ ਮੁਕਤਸਰ ਸਾਹਿਬ ਦੇ ਪੁਲਿਸ ਸਟੇਸ਼ਨ ਵਿੱਚ ਖੜੇ ਹੋਏ ਆ। ਉਹਨਾਂ ਨੇ ਕਿਹਾ ਹੈ ਕਿ ਸਭ ਫੜੇ ਜਾਣਗੇ, ਜੇ ਹੁਣ ਕਿਸੇ ਨੇ ਮੇਰੀ ਵੀਡੀਓ ਪਾਈ ਤਾਂ ਉਹ ਮੇਰੀ ਮੌਤ ਦਾ ਜ਼ਿੰਮੇਵਾਰ ਹੋਵੇਗਾ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ ਵੀਡੀਓ ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਹੈ ਹੋ ਰਹੀ ਆ। ਕਿਸ ਅ, ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ ਵੀਡੀਓ ਚਾੜੀ ਆ। ਹੁਣ ਅਸੀਂ ਇੱਥੇ ਰਿਪੋਰਟ ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ ਸਾਹ ਫੜੇ, ਹੁਣ ਇੱਥੇ ਹੀ ਸਾਹ ਫੜੇ ਜਾਣਗੇ ਜਿਨ੍ਹਾਂ ਹੁਣ ਆਪਦੀ ਚੁਕੰਨੀ ਨਾਲ। ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ ਰਿਪੋਰਟ ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ ਵੀਡੀਓ ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਜੇ ਮੈਂ ਇਹ ਇਹਦੋਂ ਬਾਅਦ ਵੀ ਮੇਰੀ ਵੀਡੀਓ ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।
ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਐਵੇਂ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ। ਤੁਸੀਂ ਤਾਂ ਕਿਸੇ ਦੀ ਵੀਡੀਓ ਪਾ ਦਿੱਤੀ ਚਾਰ ਵਿਊ ਪਿੱਛੇ, ਚਾਰ ਲਾਈਕ ਪਿੱਛੇ, ਪਰ ਕਿਸੇ ਦੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਆ। ਸੋ ਇਹ ਸੀ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੇ ਹੀ ਲੋਕਾਂ ਤੱਕ ਪਤਾ ਲੱਗ ਜਾਵੇ ਕਿ ਜੋ ਜੋ ਵੀਡੀਓ ਵਾਇਰਲ ਹੋ ਰਹੀ ਸੀ ਗੁਰੂ ਘਰ ਵਾਲੀ, ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ ਨੰਬਰ ਦਿੱਤਾ, ਉਸ ਦਾ ਅਸਲ ਸੱਚ ਲੋਕਾਂ ਨੂੰ ਪਤਾ ਲੱਗ ਜਾਵੇ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।